ਨਸ਼ੇ ਖਿਲਾਫ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ। ਮੌਕੇ ਤੇ ਜਦੋਂ ਪੁਲਿਸ ਨੇ ਰੇਡ ਮਾਰੀ ਤਾਂ ਨਸ਼ਾ ਕਰ ਰਹੇ ਇਹਨਾਂ ਚਾਰ ਨੌਜਵਾਨਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਚਾਰਾਂ ਦੇ ਵਿੱਚ ਇੱਕ ਪੰਜਾਬ ਪੁਲਿਸ ਦਾ ਬਰਖਾਸਤ ਮੁਲਾਜ਼ਮ ਹੈ, ਜਿਸ ਨੂੰ ਪਹਿਲਾਂ ਵੀ ਨਸ਼ਿਆਂ ਦੇ ਕਾਰਨ ਪੁਲਿਸ ਨੇ ਆਪਣੇ ਮਹਿਕਮੇ 'ਚੋਂ ਬਰਖਾਸਤ ਕਰ ਦਿੱਤਾ ਸੀ। ਇੱਕ ਪਿੰਡ ਦਾ ਮੌਜੂਦਾ ਮੈਂਬਰ ਪੰਚਾਇਤ ਤੇ ਦੋ ਹੋਰ ਨੌਜਵਾਨ ਦੱਸੇ ਜਾ ਰਹੇ ਨੇ। ਮੌਕੇ ਤੇ ਰੇਡ ਕਰਨ ਪਹੁੰਚੇ ਦਬੰਗ ਮਹਿਲਾ ਅਫਸਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਨਸ਼ੇ ਖਿਲਾਫ ਜੋ ਪੰਜਾਬ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ, ਪਿੰਡ ਵਾਸੀਆਂ ਨੇ ਉਹਨਾਂ ਨੂੰ ਸੂਚਨਾ ਦਿੱਤੀ ਸੀ ਕਿ ਕੁਝ ਲੋਕ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਅਕਸਰ ਹੀ ਨਸ਼ਾ ਕਰਦੇ ਹਨ, ਜਿਸ ਤੇ ਪੁਲਿਸ ਨੇ ਰੇਡ ਮਾਰ ਕੇ ਇਹਨਾਂ ਨੂੰ ਕਾਬੂ ਕੀਤਾ। 4 ਗ੍ਰਾਮ ਦੇ ਕਰੀਬ ਚਿੱਟਾ ਮਿਲਿਆ ਹੈ। ਘਟਨਾ ਮਲੋਟ ਦੇ ਕਰੀਬੀ ਪਿੰਡ ਅੱਬਲ ਖੁਰਾਣਾ ਦੀ ਦੱਸੀ ਜਾ ਰਹੀ ਹੈ।
ਇਹ ਸਾਨੂੰ 2-3 ਦਿਨ ਪਹਿਲਾਂ ਨਾ ਅਸੀਂ ਇੱਕ ਮੀਟਿੰਗ ਕੀਤੀ ਸੀ ਇੱਥੇ ਐਂਟੀ ਡਰੱਗ ਸੈਮੀਨਾਰ, ਜਿਹਦੇ ਵਿੱਚ ਪਿੰਡ ਵਾਸੀ ਸਾਰੇ ਇਕੱਠੇ ਹੋਏ ਸੀਗੇ ਔਰ ਉਹਨਾਂ ਨੇ ਸਾਨੂੰ ਕਾਫੀ ਕੰਪਲੇਂਟ ਕੀਤੀ ਸੀ ਕਿ ਪਿੰਡ ਦੇ ਇੱਕ ਸ਼ਮਸ਼ਾਨ ਘਾਟ ਹੈਗਾ, ਇੱਕ ਦੋ ਜਗ੍ਹਾਵਾਂ ਹੋਰ ਹੈ ਜਿੱਥੇ ਲੋਕ ਜਿਹੜੇ ਨਸ਼ਾ ਵੇਚਦੇ ਵੀ ਆ ਔਰ ਬੈਠ ਕੇ ਪੀਂਦੇ ਵੀ ਆ। ਉਹਦੇ ਤਹਿਤ ਹੀ ਅਸੀਂ ਇੱਕ ਰੇਡ ਕੀਤੀ ਸੀ ਸਵੇਰੇ ਉਹਦੇ 'ਚ ਆਪਣੇ ਅਬੁਲ ਖੁਰਾਣੇ ਸ਼ਮਸ਼ਾਨ ਘਾਟ ਹੈਗਾ ਉੱਥੇ, ਜਿੱਥੋਂ ਅਸੀਂ ਮੌਕੇ 'ਤੇ ਜਿਹੜਾ ਹੈਗਾ ਚਾਰ ਨੌਜਵਾਨਾਂ ਨੂੰ, ਜਿਨ੍ਹਾਂ ਦੀ ਸਾਨੂੰ ਇਨਫੋਰਮੇਸ਼ਨ ਸੀ, ਤਾਂ ਫੜਿਆ ਹੈਗਾ, ਕਾਬੂ ਕੀਤਾ।
ਕਿੰਨਾ ਕੁ ਮਤਲਬ ਉਹਨਾਂ ਕਾਬੂ ਕੋਈ?
ਇਹਨਾਂ ਕੋਲ ਸਮਾਨ 3 ਗ੍ਰਾਮ ਸੀਗਾ ਤੇ ਮਤਲਬ ਪੀਂਦੇ ਪਏ ਸੀਗੇ ਕੁਛ, ਸੈਂਟਰ 'ਚ ਹੀ ਇਹਨਾਂ ਨੇ ਰੱਖਿਆ ਹੋਇਆ ਸੀਗਾ।
ਕੀ ਇਹਦੇ ਵਿੱਚ ਕੋਈ ਮੁਲਾਜ਼ਮ ਵੀ ਹੈ?
ਹਾਂ, ਇਹਦੇ ਵਿੱਚ ਇੱਕ ਸਿਪਾਹੀ ਸੰਦੀਪ ਸਿੰਘ ਹੈ, ਜਿਹੜਾ ਅੱਜ ਕੱਲ੍ਹ ਫਰੀਦਕੋਟ ਡਿਊਟੀ ਤੋਂ ਸਸਪੈਂਡ ਹੈਗਾ ਹੈ, ਉਹ ਹੈਗਾ, ਔਰ ਇੱਕ ਪਿੰਡ ਦਾ ਪੰਚਾਇਤ ਮੈਂਬਰ ਪਿਛਲੇ ਸ਼ਾਇਦ ਸੀਗਾ, ਪੰਚਾਇਤ ਮੈਂਬਰ ਅਮਨਦੀਪ ਸਿੰਘ ਹੈਗਾ ਹੈ, ਔਰ ਦੋ ਮੁੰਡੇ ਜਿਹੜੇ ਹੋਰ ਹੈਗੇ ਨੇ।
ਕੀ ਕਾਰਵਾਈ ਕੀ ਕੀਤੀ ਨਾ?
ਇਹਨਾਂ ਤੇ FIR register ਹੋ ਚੁੱਕੀ ਹੈ ਜੀ। FIR ਦਰਜ ਕਰਕੇ ਹੁਣ ਅਗਲੀ ਕਾਰਵਾਈ ਜਿਹੜੀ ਦੇਖਾਂਗੇ, ਅਗਲੇ ਤੱਥ ਵੇਖਾਂਗੇ ਕਿੱਥੋਂ ਲੈ ਕੇ ਆਉਂਦੇ ਆ, ਕੀ ਇਹਦਾ ਅਗਲਾ ਪਿਛਲੇ ਕਲੂ ਕੀ ਨੇ।